ਜੰਮੇਗਾ ਘਰ ਤੇਰੇ, ਸਿਰ ਭੰਨੂ ਜ਼ਾਲਮਾਂ ਦੇ। ਐਸਾ ਪੁੱਤਰ ਜੰਮੇਗਾ ਘਰ ਤੇਰੇ, ਸਿਰ ਭੰਨੂ ਜ਼ਾਲਮਾਂ ਦੇ। ਉਹ ਸਿਰ ਭੰਨੂ ਜ਼ਾਲਮਾਂ ਦੇ।
ਪੁੱਤਰ ਜੰਮੇਗਾ ਘਰ ਸਿਰ ਭੰਨੂ ਜ਼ਾਲਮਾਂ ਦੇ। ਐਸਾ ਪੁੱਤਰ ਜੰਮੇਗਾ ਘਰ ਸਿਰ ਭੰਨੂ ਜ਼ਾਲਮਾਂ।
ਐਸਾ ਪੁੱਤਰ ਜੰਮੇਗਾ ਘਰ ਤੇਰੇ, ਸਿਰ ਭੰਨੂ ਜ਼ਾਲਮਾਂ ਦੇ। ਐਸਾ ਪੁੱਤਰ ਜੰਮੇਗਾ ਘਰ ਤੇਰੇ, ਸਿਰ ਭੰਨੂ ਜ਼ਾਲਮਾਂ ਦੇ।
ਸਿਰ ਭੰਨੂ ਜ਼ਾਲਮਾਂ ਦੇ। ਸਿਰ ਭੰਨੂ ਪੁੱਤਰ ਜੰਮੇਗਾ ਸਿਰ ਭੰਨੂ ਜ਼ਾਲਮਾਂ ਦੇ। ਐਸਾ ਪੁੱਤਰ ਜੰਮੇਗਾ ਘਰ ਸਿਰ ਭੰਨੂ ਜ਼ਾਲਮਾਂ।
ਪਿਆਰੇ ਜੀ, ਸਿਰ ਭੰਨੂ ਜ਼ਾਲਮਾਂ ਦੇ, ਮੇਰੇ ਪਿਆਰੇ, ਸਿਰ ਭੰਨੂ ਜ਼ਾਲਮਾਂ ਦੇ।
ਮੇਰੇ ਪਿਆਰੇ, ਸਿਰ ਭੰਨੂ ਜ਼ਾਲਮਾਂ।
ਐਸਾ ਪੁੱਤਰ ਆਏਗਾ ਘਰ ਤੇਰੇ, ਐਸਾ ਪੁੱਤਰ ਜੰਮੇਗਾ ਘਰ ਤੇਰੇ,
ਐਸਾ ਪੁੱਤਰ ਜੰਮੇਗਾ ਘਰ ਤੇਰੇ। ਓਏ ਐਸਾ
ਮਾਤਾ ਜੀ ਦੱਸਦੇ ਨੇ, ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਇੰਨੇ ਪ੍ਰਸੰਨ ਹੋਏ। ਕਹਿੰਦੇ ਕਿਉਂ, ਤੁਹਾਨੂੰ ਆਖਿਆ ਸੀ ਜਦੋਂ ਰੱਬ ਦੇ ਪਿਆਰਿਆਂ ਕੋਲ ਜਾਣਾ ਹੋਵੇ, ਬਖਸ਼ਿਸ਼ਾਂ ਲੈਣੀਆਂ ਹੋਣ, ਤਾਂ ਨੀਵੇਂ ਹੋ ਕੇ ਜਾਣਾ ਚਾਹੀਦਾ, ਨਿਮਾਣੇ ਹੋ ਕੇ। ਗਰੀਬ ਨਿਵਾਜ਼ ਸੱਚੇ ਪਾਤਸ਼ਾਹ ਦੇ ਭੰਡਾਰੇ ਭਰੇ ਪਏ ਨੇ, ਇੱਥੇ ਤਾਂ ਅਸੀਂ ਆਪਣਾ ਹੰਕਾਰ ਚੁੱਕੀ ਫਿਰਦੇ ਆ ਭਾਈ। ਕੋਈ ਨਾ ਕੋਈ ਅਵਗਿਆ, ਕੋਈ ਨਾ ਕੋਈ ਸਾਧ ਸੰਗਤ ਘਾਟ ਆਪਣੇ ਚ ਰਹਿ ਜਾਂਦੀ। ਆਪਾਂ ਬੇਨਤੀ ਕਰਦੇ ਹਾਂ, ਅਸੀਂ ਤਾਂ ਜੀ ਇੰਨਾ ਪਾਠ ਕੀਤਾ, ਕਰਦੇ ਹਾਂ, ਸੇਵਾ ਕਰ ਰਹੇ ਹਾਂ, ਸਾਨੂੰ ਦਾਤਾਂ ਨਹੀਂ ਮਿਲ ਰਹੀਆਂ, ਸਾਨੂੰ ਆਹ ਨਹੀਂ ਪ੍ਰਾਪਤ ਹੋ ਰਿਹਾ, ਨਹੀਂ ਮਿਲ ਰਿਹਾ। ਗੁਰਮੁਖੋ, ਜਦੋਂ ਨਿਮਾਣੇ ਹੋ ਕੇ ਗਰੀਬ ਨਿਵਾਜ਼ ਸੱਚੇ ਪਾਤਸ਼ਾਹ ਤੋਂ ਦਾਤ ਮੰਗੀਏ, ਮਹਾਰਾਜ ਝੋਲੀ ਜ਼ਰੂਰ ਭਰਦੇ। ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਮਾਤਾ ਗੰਗਾ ਜੀ ਨੂੰ ਜਦੋਂ ਆਖਿਆ, ਇਹ ਬਖਸ਼ਿਸ਼ ਮਿਲੀ ਹੈ, ਉਸ ਬਖਸ਼ਿਸ਼ ਨੂੰ ਸੰਭਾਲਣਾ ਕੀਤਾ, ਤਾਂ ਸਾਧ ਸੰਗਤ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦਾ ਅਵਤਾਰ ਹੋਏ। ਬਾਬਾ ਬੁੱਢਾ ਸਾਹਿਬ ਜੀ ਦੇ ਹੁਕਮ ਬਚਨਾਂ ਦੇ ਨਾਲ ਉਹ ਵੀ ਬਚਨ ਚੱਲਿਆ। ਕਈ ਕਹਿੰਦੇ ਆ ਜੀ ਐ ਕਿਵੇਂ ਹੋ ਗਿਆ? ਜਦੋਂ ਸਤਿਗੁਰਾਂ ਦਾ ਅਵਤਾਰ ਹੋਣ ਵਾਲਾ ਸੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ।